ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਰਸ਼ਨ ਸਿੰਘ ਸੰਧੂ ਤੇ ਆਪਾਂ ਅੱਜ ਬੈਠੇ ਹਾਂ ਸਤਲੁਜ ਤੇ ਬਿਆਸ ਦਰਿਆ ਦੇ ਸੰਗਮ ਦੇ ਉੱਤੇ। ਹਰੀਕੇ ਪੱਤਨ ਤੋਂ ਪਿੱਛੇ ਸ- ਮੇਰੇ ਇਸ ਪਾਸੇ ਤੋਂ ਬਿਆਸ ਦਰਿਆ ਆ ਰਿਹਾ ਤੇ ਮੇਰੇ ਆ ਸਾਹਮਣੇ ਤੋਂ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸਤਲੁਜ ਦਰਿਆ ਆ ਰਿਹਾ। ਸੋ ਛਿਆਸੀ ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਇਹ ਹਰੀਕੇ ਵੈਟਲੈਂਡ ਤੇ ਏਸ਼ੀਆ ਦਾ ਦੂਜਾ ਵੱਡਾ ਵੈਟਲੈਂਡ ਆ। ਇੱਥੇ ਸਰਦੀਆਂ ਦੇ ਵਿੱਚ, ਕਿਉਂਕਿ ਠੰਡੇ ਮੁਲਕਾਂ ਤੋਂ ਜਿਹੜੇ ਪੰਛੀ ਆ ਉਹ ਸਰਦੀਆਂ ਦੇ ਵਿੱਚ ਇੱਥੇ ਆਉਂਦੇ ਆ ਆਪਣਾ ਖਾਣਾ ਖਾਣੇ ਦੀ ਤਲਾਸ਼ ਲਈ ਤੇ ਆਪਣੀਆਂ ਮੱਛੀਆਂ ਜਾਂ ਜੋ ਵੀ ਚੀਜ਼ ਉਹ ਖਾਂਦੇ ਆ, ਉਹ ਸਰਦੀਆਂ ਦੇ ਵਿੱਚ ਇੱਥੇ ਆਉਂਦੇ ਆ। ਸਾਈਬੇਰੀਆ ਤੋਂ ਜਾਂ ਹੋਰ ਵੀ ਕਈ ਮੁਲਕਾਂ ਤੋਂ ਜਿਹੜੇ ਹੈਗੇ ਪੰਛੀ ਪਿਛਲੇ ਕਈ ਸੌ ਸਾਲਾਂ ਤੋਂ ਉਹ ਪੈਂਡਾ ਕੱਢ ਕੇ ਜਿਹੜੇ ਆ ਉਹ ਇਸ ਥਾਂ ਤੇ ਆਉਂਦੇ ਆ। ਹੁਣ ਇਸ ਜਗ੍ਹਾ ਦੀ ਤਰਾਸਦੀ ਇਹ ਹੈ ਕਿ ਇੱਥੇ ਮੇਰੇ ਪਿੱਛੇ ਤੁਸੀਂ ਮੰਡ ਏਰੀਆ ਵੀ ਦੇਖ ਰਹੇ ਹੋਵੋਗੇ। ਜਿਹੜਾ ਪਿੱਛੇ ਤੁਹਾਨੂੰ ਪਾਣੀ ਦਿਖਦਾ, ਪਾਣੀ ਦੇ ਨਾਲ ਜਿਹੜਾ ਝਾੜੀ ਬੂਟੀ ਦਿਸਦੀ ਹੋਊਗੀ, ਉਹ ਮੰਡ ਏਰੀਆ। ਇਸ ਮੰਡ ਏਰੀਏ ਨੂੰ ਬਰਬਾਦ ਕੀਤਾ ਜਾ ਰਿਹਾ। ਛਿਆਸੀ ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਤਿੰਨਾਂ ਜ਼ਿਲ੍ਹਿਆਂ ਦੀ ਇਹ ਵੈਟਲੈਂਡ ਆ, ਜਿਹਦੇ ਵਿੱਚ ਫਿਰੋਜ਼ਪੁਰ, ਕਪੂਰਥਲਾ ਤੇ ਤਰਨਤਾਰਨ ਆ। ਸੋ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਨਾ ਤਾਂ ਕਿਸੇ ਡੀਸੀ ਨੇ ਕਦੀ ਸੋਚਿਆ, ਨਾ ਤਿੰਨਾਂ ਜ਼ਿਲ੍ਹਿਆਂ ਦੇ ਕਿਸੇ ਐਮਐਲਏ ਨੇ ਕਦੀ ਸੋਚਿਆ, ਨਾ ਕਿਸੇ ਐਮਪੀ ਨੇ ਸੋਚਿਆ ਤੇ ਨਾ ਇੱਥੋਂ ਦੇ ਕਿਸੇ ਹੋਰ ਬੰਦੇ ਨੇ ਕਦੀ ਸੋਚਿਆ, ਸੰਸਥਾਵਾਂ ਨੇ ਸੋਚਿਆ, ਨਾ ਹੀ ਕਿਸਾਨ ਜਥੇਬੰਦੀਆਂ ਨੇ ਕਦੀ ਇਹਦੀ ਗੱਲ ਕੀਤੀ ਹੈ। ਅਕਾਲੀ ਸਰਕਾਰ ਵੇਲੇ ਇੱਥੇ ਹੀ ਬੱਸ ਚੱਲੀ ਸੀ, ਇਸ ਜਗ੍ਹਾ ਨਹੀਂ ਚੱਲੀ ਸੀ, ਉਹ ਡੈੱਡ ਵਾਟਰ ਆ, ਇੱਥੋਂ ਹੋਰ ਪਾਸੇ ਦਾ ਏਰੀਆ, ਉੱਥੇ ਪਾਣੀ ਖੜਾ ਹੁੰਦਾ। ਉੱਥੇ ਜਿਹੜੀ ਬੱਸ ਅਕਾਲੀ ਸਰਕਾਰ ਵੱਲੋਂ ਚਲਾਈ ਗਈ ਸੀ, ਜਿਹਨੂੰ ਬਾਅਦ ਦੇ ਵਿੱਚ ਘੜੁੱਕਾ ਜਾਂ ਹੋਰ ਕਈ ਸ਼ਬਦ ਦੇ ਕੇ ਨਵਜੋਤ ਸਿੱਧੂ ਵੱਲੋਂ ਬੰਦ ਕਰ ਦਿੱਤਾ ਗਿਆ ਸੀ ਕਿ ਉਸ ਬੱਸ ਨੂੰ ਬੰਦ ਨਹੀਂ ਕਰਨਾ ਚਾਹੀਦਾ ਸੀ। ਅੱਜ ਕੋਈ ਵੀ ਬੰਦਾ ਹਰੀਕੇ ਵੈਟਲੈਂਡ ਤੇ ਨਹੀਂ ਆਉਂਦਾ। ਅੱਜ ਪੰਜਾਬ ਜਾਂ ਪੰਜਾਬ ਤੋਂ ਬਾਹਰੋਂ ਆਉਣ ਵਾਲੇ ਕਿਸੇ ਬੰਦੇ ਨੂੰ ਇਹ ਨਹੀਂ ਪਤਾ ਕਿ ਹਰੀਕੇ ਪੱਤਨ ਵੀ ਕੋਈ ਦੇਖਣ ਵਾਲੀ ਚੀਜ਼ ਆ। ਇੱਥੇ ਬਹੁਤ ਪੈਸਾ ਸਰਕਾਰ ਨੇ ਖਰਚ ਕੀਤਾ, ਬੜੀਆਂ ਸੋਹਣੀਆਂ ਚੀਜ਼ਾਂ ਦੇਖਣ ਵਾਲੀਆਂ ਬਣੀਆਂ, ਪੰਛੀਆਂ ਦੀਆਂ ਆਵਾਜ਼ਾਂ, ਸ਼ਾਂਤੀ ਇੱਥੇ ਆ ਕੇ ਮਿਲਦੀ ਆ, ਕੁਦਰਤ ਦਾ ਨਜ਼ਾਰਾ ਇੱਥੇ ਆ ਕੇ ਮਿਲਦਾ। ਪਰ ਉਹ ਬੱਸਾਂ ਨੂੰ ਬੰਦ ਕਰਕੇ, ਉਹਨਾਂ ਚੀਜ਼ਾਂ ਨੂੰ ਬੰਦ ਕਰਕੇ ਅਸੀਂ ਬੜੀ ਖੁਸ਼ੀ ਮਹਿਸੂਸ ਕੀਤੀ। ਮੰਡ ਦੀ ਮੰਡ ਏਰੀਏ ਦੇ ਪਿੱਛੇ ਜਿਹੜੇ ਪਿੰਡ ਪੈਂਦੇ ਆ, ਉਹਨਾਂ ਪਿੰਡਾਂ ਦੇ ਲੋਕਾਂ ਨੇ ਇਸ ਮੰਡ ਏਰੀਏ ਨੂੰ ਬਰਬਾਦ ਕਰਤਾ। ਉਹ ਇਹਦੇ ਵਿੱਚ ਸ਼ਰਾਬਾਂ ਨਿਕਲਦੀਆਂ, ਇਹਦੇ ਵਿੱਚ ਹੋਰ ਤਸਕਰੀ ਹੁੰਦੀ ਆ, ਇਹਦੇ ਵਿੱਚ ਸ਼ਿਕਾਰ ਹੁੰਦਾ, ਜਿਹੜੇ ਸੂਰ ਜਾਂ ਹੋਰ ਜੰਗਲੀ ਜੀਵ ਆ ਉਹ ਮਾਰੇ ਜਾਂਦੇ ਆ ਇਹਦੇ ਵਿੱਚੋਂ। ਸੋ ਜਦੋਂ ਸ਼ਰਾਬ ਕੱਢਦੇ ਆ, ਉਦੋਂ ਬਾਅਦ ਇਹਨੂੰ ਅੱਗ ਲਾ ਦਿੰਦੇ ਆ। ਦੁੱਖ ਬਹੁਤ ਲੱਗੂਗਾ ਉਹਨਾਂ ਲੋਕਾਂ ਨੂੰ ਮੇਰੀ ਗੱਲ ਸੁਣ ਕੇ, ਪਰ ਕੁਦਰਤ ਨੂੰ ਮਾਰ ਰਹੇ ਹੋ ਤੁਸੀਂ, ਉਸ ਨੇਚਰ ਨੂੰ ਬਰਬਾਦ ਕਰ ਰਹੇ ਹੋ ਤੇ ਮੱਥੇ ਟੇਕਦੇ ਹੋ ਜਾ ਕੇ ਗੁਰਦੁਆਰੇ ਵਿੱਚ। ਤੇ ਉਹਨੇ ਕੀ ਲਿਖਿਆ ਗੁਰਦੁਆਰੇ ਵਿੱਚ ਜਿੱਥੇ ਮੱਥੇ ਟੇਕਦੇ ਹੋ? ਉਹਨਾਂ ਲਿਖਿਆ ਬਲਿਹਾਰੀ ਕੁਦਰਤ ਵਸਿਆ। ਇਸ ਕੁਦਰਤ ਦੇ ਵਿੱਚੋਂ ਰੱਬ ਵਸਿਆ ਜਿਹਨੂੰ ਤੁਸੀਂ ਬਰਬਾਦ ਕਰਦੇ ਹੋ। ਜਦੋਂ ਅੱਗ ਲਾਉਣੇ ਹੋ, ਪਸ਼ੂ ਪੰਛੀ ਜੀਵ ਮਰਦੇ ਆ, ਉਹਦੀ ਕੁਦਰਤ ਨੂੰ ਖਰਾਬ ਕਰਦੇ ਹੋ, ਉਹਦੀ ਨੇਚਰ ਨੂੰ ਖਰਾਬ ਕਰਕੇ ਤੁਸੀਂ ਆਪਦੀਆਂ ਪੈਲੀਆਂ ਬਣਾ ਰਹੇ ਹੋ ਕਿ ਹਰੀਕੇ ਵੈਟਲੈਂਡ ਬਰਬਾਦ ਹੋਣ ਜਾ ਰਿਹਾ, ਲੋਕ ਅੱਗਾਂ ਲਾ ਕੇ ਜ਼ਮੀਨਾਂ ਬਣਾਈ ਜਾ ਰਹੇ ਆ। ਜੇ ਦੇਖੋ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ, ਇਹਨਾਂ ਤੋਂ ਆਸ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਸਾਰੀਆਂ ਵੇਖ ਲਈ, ਤੇ ਇਹ ਵੀ ਆਸ ਹੈ ਕਿ ਹਰੀਕੇ ਨੂੰ ਬਚਾ।